ਸੌ ਪਰਸੈਂਟ ਤੱਕ ਲੋਨ ਦੀ ਅਵੇਲੇਬਿਲਿਟੀ ਆਪਣੇ ਕੋਲ ਹੈਗੀ ਹੈ ਜੀ।
ਠੀਕ ਹੈ ਜੀ।
ਸਾਰਾ ਹੀ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ, ਪਹਿਲਾਂ ਉਹ ਪਹਿਲਾਂ ਪਾਓ, ਪਰ ਲੋਨ ਹੋਣਾ ਉਸੇ ਨੂੰ ਹੈ ਜਿਹਦੀ ਅਵੇਲੇਬਿਲਿਟੀ ਬਣਦੀ ਹੈ।
ਹੂੰ ਠੀਕ ਹੈ, ਬਣਦੀ ਹੋਏ, ਬਿਲਕੁਲ ਬਿਲਕੁਲ।
ਹਾਂਜੀ, ਦੋ ਹਜ਼ਾਰ ਪੱਚੀ ਫਰਵਰੀ ਦੀ ਰਜਿਸਟਰਡ ਆਈ, ਦੋ ਹਜ਼ਾਰ ਪੱਚੀ ਚ ਏਜੰਸੀ ਚੋਂ ਨਵੀਂ ਨਿਕਲੀ ਹੈ, ਬਟ ਮੈਨੂਫੈਕਚਰਿੰਗ ਚੌਵੀ ਦੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਵੀ ਵੇਰੀਐਂਟ ਹੈ ਜੀ, ਹੈਵੀ ਸੇਵਿੰਗ ਹੋ ਜਾਏਗੀ ਸਿਰਫ ਛੇ ਸੱਤ ਮਹੀਨੇ ਪੁਰਾਣੀ ਕਾਰ 'ਚ।
ਹੂੰ ਹੂੰ ਠੀਕ ਹੈ।
ਆਹ ਦੇਖ ਲਓ ਜੀ, ਅਠਾਈ ਫਰਵਰੀ ਦੋ ਹਜ਼ਾਰ ਪੱਚੀ ਦੀ ਰਜਿਸਟਰਡ ਹੈ, ਮੈਨੂਫੈਕਚਰਿੰਗ ਚੌਵੀ ਦੀ ਹੈ, ਵੀ ਵੇਰੀਐਂਟ ਹੈ, ਦਸ ਹਜ਼ਾਰ ਚੱਲੀ ਕਾਰ, ਐਕਸ ਯੂ ਵੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਇਹ ਵੀ ਆਪਣੀ ਕਾਰ ਦਾ ਤੋਹਫਾ ਪੀਸ ਹੀ ਹੈ ਜੀ।
ਹੂੰ ਹੂੰ ਠੀਕ ਹੈ।
ਮਾਡਲ ਹੈ ਦੋ ਹਜ਼ਾਰ ਸੋਲਾਂ, ਨਾਮ ਹੈ ਪਹਿਲੇ, ਸਾਰਿਆਂ ਨਾਲੋਂ ਟੌਪ ਮਾਡਲ ਹੈ, ਸਨ ਰੂਫ ਵਾਲੀ ਕਾਰ ਹੈ ਜੀ।
ਹੂੰ ਹੂੰ ਠੀਕ ਹੈ।
ਕੱਲੇ ਕੱਲੇ ਟਾਇਰ ਦਾ ਮਾਰਕਾ ਚੈੱਕ ਕਰਵਾ ਕੇ ਦੇਵਾਂਗੇ ਵੀ ਸੋਲਾਂ ਦੇ ਨਾਲ ਦੇ ਟਾਇਰ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਕੰਪਨੀ ਰਿਕਾਰਡ ਦੀ ਗਰੰਟੀ ਹੈ।
ਠੀਕ ਹੈ ਜੀ। ਹੂੰ ਹੂੰ ਇਹ ਫਿਰ ਤੋਹਫਾ ਕਿੱਥੋਂ ਲਿਆਂਦਾ ਯਾਰ?
ਇਹ ਜੀ ਆਪਣੇ ਵਿਊਵਰਸ ਦੀ ਪਹਿਲਾਂ ਵਾਲੀ ਪਸੰਦ ਵੀ ਬਲੈਰੋ ਜਿੰਨੀਆਂ ਵੀ ਆਪਾਂ ਪਾਈਆਂ ਨਾ ਆਪਣੀਆਂ, ਪਹਿਲਾ ਗਾਹਕ ਨੇ ਜਿਹਨੇ ਫੋਨ ਕੀਤਾ ਉਸੇ ਨੇ ਪਰਚੇਜ਼ ਕਰ ਲਈ ਬਲੈਰੋ ਬਸ।
ਹੂੰ ਹੂੰ ਬਿਲਕੁਲ। ਠੀਕ ਹੈ ਜੀ।
ਇਹ ਦੋ ਹਜ਼ਾਰ ਤੇ ਚੌਵੀ ਮਾਡਲ ਹੈ, ਸਿਰਫ ਦਸ ਮਹੀਨੇ ਪੁਰਾਣੀ ਹੈ ਕਾਰ ਹੈ, ਜਿਵੇਂ ਏਜੰਸੀ 'ਚ ਖੜੀ ਹੁੰਦੀ ਹੈ ਨਵੀਂ, ਇੱਕ ਵੀ ਸਰਵਿਸ ਨਹੀਂ ਹੋਈ ਹਲੇ ਤੱਕ ਕਾਰ ਦੀ।
ਹੂੰ ਹੂੰ ਠੀਕ ਹੈ। ਠੀਕ ਹੈ।
ਨਵੇਂ ਮੀਟਰ ਵਾਲੀ ਹੈ, ਵੀਰ ਨੂੰ ਚੈੱਕ ਕਰਾਉਂਗਾ ਮੀਟਰ, ਨਵੇਂ ਮੀਟਰ ਵਾਲੀ ਕਾਰ ਹੈ, ਜਿਹਦੇ ਵਿੱਚ ਟਾਇਰਾਂ ਦੀ ਹਵਾ ਵੀ ਦੱਸਦੀ ਹੈ ਕਾਰ।
ਹੂੰ ਠੀਕ ਹੈ। ਹੂੰ ਅੱਛਾ, ਸੱਤਰ ਸੱਤਰ ਨੰਬਰ ਆ ਵੀਆਈਪੀ ਦੇ। ਬਾਕੀ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ। ਦੱਸਿਓ ਬਾਈ ਗੱਡੀ ਬਾਰੇ।
ਦੋ ਹਜ਼ਾਰ ਸਤਾਰਾਂ ਮਾਡਲ ਹੈ, ਫੋਰ ਬਾਈ ਟੂ ਆਟੋਮੈਟਿਕ ਹੈ।
ਠੀਕ ਹੈ ਜੀ। ਠੀਕ ਹੈ।
ਖਾਸੀਅਤ ਇਹਦੀ ਇਹ ਚੱਲਿਆ ਬਵੰਜਾ ਹਜ਼ਾਰ, ਬੰਪਰ ਟੂ ਬੰਪਰ ਜੈਨੂਨ ਹੈ।
ਠੀਕ ਹੈ। ਲਿਆ ਸੰਦੀਪ।
ਵੀਰ ਨੂੰ ਕਹੂੰਗਾ ਮਾੜਾ ਇੱਧਰ ਆਓ, ਇੱਧਰ ਆ ਛੋਟੇ ਵੀਰ, ਪਹਿਲਾਂ ਯਾਰ ਇੱਕ ਚੀਜ਼ ਚੈੱਕ ਕਰਾਉਣੀ ਆ।
ਹੂੰ ਹੂੰ ਲੈ ਸ਼ਾਈ ਕਰਾ, ਇੱਧਰ ਲਿਆ ਕੈਮਰਾ, ਇੱਧਰ ਆ ਕੇ ਮਾੜਾ ਟਾਇਰ ਵਿਖਾਈਏ। ਹੂੰ
ਦੋ ਹਜ਼ਾਰ ਸਤਾਰਾਂ ਦੇ ਨਾਲ ਦੇ ਟਾਇਰ ਆ, ਗਿਆਰਾਂ ਹਜ਼ਾਰ ਚੱਲੀ ਹੈ ਜੀ, ਪੰਜੋ ਟਾਇਰ ਨਾਲ ਦੇ ਆ ਕਾਰ ਦੇ।
ਹਾਂ ਸੱਤ ਠੀਕ ਹੈ ਜੀ। ਲਓ ਯਾਰ, ਗੱਡੀਆਂ ਤਾਂ ਬੜੀਆਂ ਸਾਫ ਠੱਲੀ ਖੜਾ, ਤੁਸੀਂ ਵੇਖੋ ਯਾਰ, ਆਹ ਗੱਡੀ ਖੜੀ ਹੋਈ ਕਰੇਟਾ, ਬੜੀ ਨਵੀਂ ਆ ਯਾਰ, ਟਾਇਰ ਲਈ ਵੀ ਮੈਨੂੰ ਵਿਖਾ ਦੇ ਸ਼ਾਹੀ ਯਾਰ। ਉਸ ਤੋਂ ਗਾਂਹ ਆਇਆ ਲੈ ਕਰੇਟਾ ਇੱਕ ਆਹ ਖੜੀ ਆ ਯਾਰ, ਇੱਕ ਆ ਕੀਆ ਖੜੀ ਹੋਈ ਆ, ਮਗਰ ਵੀ ਗੱਡੀਆਂ ਖੜੀਆਂ ਹੋਈਆਂ। ਇੱਧਰ ਤਾਂ ਸਟਾਕ ਹੈਗਾ ਹੀ ਆ ਯਾਰ। ਮੈਂ ਵੇਖੀਆਂ ਗੱਡੀਆਂ ਸ਼ਾਹੀ, ਹੁਣ ਤੂੰ ਆ ਜਾ ਕਰਾਂ ਮੇਰੇ ਮਗਰ ਮਗਰ ਤੁਰਿਆ ਥੋੜਾ ਜਿਹਾ ਅੱਗੇ ਅੱਗੇ ਨੂੰ, ਨਾਲੇ ਤੂੰ ਗੱਡੀਆਂ ਵਿਖਾਉਂਦਾ ਆ। ਇੱਕ ਤਾਂ ਆਹ ਸਟਾਕ ਖੜਾ ਹੋਇਆ ਤੇ ਇੱਕ ਅਸਲੀ ਖਜ਼ਾਨਾ ਤੁਹਾਨੂੰ ਹੋਰ ਵਿਖਾਉਣੇ ਆ। ਆ ਜਾ ਕਰਾਂ ਮਾੜੇ ਮੇਰੇ ਮਗਰ ਮਗਰ ਤੁਰਿਆ। ਬਹੁਤ ਵਧੀਆ ਸਟਾਕ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਛੋਟੇ ਬਜਟ ਕਾਰਾਂ ਭਾਲਦੇ ਆ, ਉਹ ਵੀ ਤੁਹਾਨੂੰ ਅੱਜ ਮਿਲਣਗੀਆਂ। ਅੱਜ ਆਪਾਂ ਇਹੋ ਜਿਹੀ ਥਾਂ ਤੁਹਾਨੂੰ ਲੈ ਕੇ ਆ ਗਏ ਆ। ਮੁਕਤਸਰ ਸਭ ਤੋਂ ਮਸ਼ਹੂਰ ਆ ਇਹ, ਉਹ ਕਿਉਂ ਆ? ਪੰਜਾਬ ਨੰਬਰ ਗੱਡੀਆਂ ਰੱਖਣ ਵਾਸਤੇ ਮਸ਼ਹੂਰ ਆ ਇਹ। ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਆਈ ਮਾੜਾ ਹੋਰ ਗਾਂਹ ਨੂੰ ਆਇਆ, ਵੇਖੋ ਇੱਧਰ innovacrysta ਖੜੀ ਹੋਈ ਆ। ਥਾਰ ਦਾ ਸੁਪਨਾ ਪੂਰਾ ਕਰਨਾ ਪਰ ਪੈਸੇ ਥੋੜੇ ਲਾਉਣੇ ਆ। ਵੇਖੋ ਤੁਸੀਂ ਥਾਰਾਂ ਖੜੀਆਂ ਹੋਈਆਂ ਨਿਊ ਸ਼ੇਪ ਤੇ ਪੁਰਾਣੀ ਸ਼ੇਪ ਦੇ ਵਿੱਚ ਤਾਂ ਹੈ ਵੀ ਜਮਾਂ ਸ਼ੀਸ਼ੇ ਵਰਗੀਆਂ। ਆਹ ਵੇਖੋ ਇੱਧਰ ਸੀਟਾਂ ਦੇ ਲਿਫਾਫੇ ਵੀ ਨਹੀਂ ਹਜੇ ਉਤਰੇ ਹੋਏ। ਇਹ ਆਪਾਂ ਲੈਨੇ ਆ ਬਾਈ ਜਾਣਕਾਰੀ, ਤੋਹਫਾ ਕਿੱਥੋਂ ਲਿਆਂਦਾ। ਹੋਰ ਯਾਰ ਅੰਦਰ ਨੂੰ ਆਇਆ, ਫਿਰ ਆਪਾਂ ਜਾ ਕੇ ਸਣੀ ਬਾਈ ਨੂੰ ਭਾਲਦੇ ਆ ਹੁਣ ਕਿੱਧਰ ਤੁਰਿਆ ਫਿਰਦਾ ਬਾਈ ਉਹ, ਤੇ ਫੜਦੇ ਨੂੰ ਜਾ ਕੇ ਆਪਾਂ ਫਿਰ ਇੰਟਰਵਿਊ ਲੈਨੇ ਆ। ਤਾਂ ਬਾਈ ਯਾਰ ਗੱਡੀਆਂ ਸਾਫ਼ ਰੱਖੀਆਂ, ਕੀ ਡਿਮਾਂਡ ਰੱਖੀ ਹੋਊਗੀ, ਫਿਰ ਲੋਨ ਵਗੈਰਾ ਦਾ ਹੀ ਪੁੱਛਾਂਗੇ ਆਪਾਂ। ਤੁਸੀਂ ਅੰਦਰ ਵੇਖੋ, ਦੋ ਦੋ ਫੋਰਚੂਨਰ ਖੜੀਆਂ ਹੋਈਆਂ, ਸੋਹਣੇ ਨੰਬਰ ਆ, ਸੱਤਰ ਸੱਤਰ ਵੇਖ ਲਓ, ਜ਼ੀਰੋ ਚਾਰ ਸੌ ਵੇਖ ਲਓ। ਆ ਕਰੇਟਾ ਵੇਖੋ ਇੱਧਰ ਖੜੀ ਹੋਈ ਹੈ ਯਾਰ। ਇੱਧਰ ਚਾਹ ਵਿਖਾ ਵਿਖਾ, ਗੱਡੀ ਬਹੁਤ ਡਿਮਾਂਡ 'ਚ ਆ। ਬਲੈਰੋ ਖੜੀ ਹੋਈ ਆ, ਵੇਖੋ ਕਿੱਡੀ ਵਧੀਆ ਸਾਫ਼, ਇੰਡੈਵਰ ਪਰੇ ਖੜੀ ਹੋਈ ਆ। ਹੋਰ ਥੋੜਾ ਜਿਹਾ ਅੱਗੇ ਨੂੰ ਆਇਆ, ਆ ਵੇਖੋ ਇੱਧਰ ਕਲਰ ਦੀ ਚੁਆਇਸ ਵੀ ਮਿਲ ਜੂਗੀ, ਲਾਲ ਰੰਗ ਦੀ ਵੇਖੋ ਕਰੇਟਾ ਖੜੀ ਹੋਈ ਆ, innovacrysta ਖੜੀ ਹੋਈ ਆ, ਇੱਕ ਆਹ ਫੋਰਚੂਨਰ ਖੜੀ ਹੋਈ ਆ, ਬਹੁਤ ਸਾਫ਼ ਆ ਇਹ, ਸੋਹਣਾ ਨੰਬਰ ਇਹਦਾ ਵੀ ਟ੍ਰਿਪਲ ਸੈਵਨ। ਤੇ ਆਏ ਹੁਣ ਤੁਹਾਨੂੰ ਆਪਾਂ ਸਾਰਾ ਸਟਾਕ ਚੈੱਕ ਕਰਾਂਗੇ ਤੇ ਹੁਣ ਆਪਾਂ ਚੱਲਦੇ ਹਾਂ ਜਾ ਕੇ ਆਪਾਂ ਸਣੀ ਮੀਨਾ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਦੱਸਾਂਗੇ ਕੀ ਰੇਟ ਆ, ਕੀ ਲੋਨ ਹੋ ਜਾਊਗਾ। ਆ ਜਾਓ ਫਿਰ।
ਲੈ ਵੀ ਦੋਸਤੋ, ਅੱਜ ਫਿਰ ਭਾਲ ਲਿਆ ਵਾ ਸਣੀ ਬਾਈ ਨੂੰ ਤੇ ਹੁਣ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ। ਹੋਰ ਸਣੀ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਣੀ ਬਾਈ ਗੱਡੀਆਂ ਵੇਖਿਆ ਸਟਾਕ ਮੈਂ ਮਤਲਬ ਅੱਜ ਸਾਰਾ ਸਟਾਕ ਆਪਾਂ ਅਪਡੇਟ ਕਰ ਲਿਆ ਅੱਜ ਹਨਾ।
ਬਿਲਕੁਲ ਨਵੀਆਂ ਨਵੀਆਂ, ਘੱਟ ਚੱਲੀਆਂ, ਪੱਕੇ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ ਕਾਰਾਂ, ਸਿੰਗਲ ਵੀ ਕਾਰ ਸੈਕਿੰਡ ਓਨਰ ਨਹੀਂ ਹੈਗੀ ਆਪਣੀ।
ਠੀਕ ਹੈ। ਹੂੰ ਹੂੰ ਠੀਕ ਹੈ। ਐਂ ਵਿਖਾ ਦੇ, ਨੰਬਰ ਸਾਰੇ ਸੋਹਣੇ ਆ ਯਾਰ ਬਹੁਤ।
ਨੰਬਰ ਸੋਹਣੇ ਆ, ਪੰਜਾਬ ਦੇ ਆ, ਪਹਿਲੇ ਨਾਂ ਦੀਆਂ ਕਾਰਾਂ, ਨਵੀਆਂ, ਨੌਨ ਐਕਸੀਡੈਂਟਲ, ਸ਼ੋਰੂਮ ਕੰਡੀਸ਼ਨ ਦੀਆਂ ਕਾਰਾਂ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਤੇ ਕੋਈ ਆਪਣੇ ਕੋਲ ਲੋਨ ਦਾ ਪ੍ਰੋਸੈਸ ਕੀ ਹੈ ਇੱਥੇ?
ਲੋਨ ਦਾ ਪ੍ਰੋਸੈਸ ਇਹ ਹੈ ਜੀ, ਲੋਨ ਕਰਦੇ ਆ ਬੈਂਕ ਜੀ, ਬੈਂਕਾਂ ਤੋਂ ਲੋਨ ਆਪਾਂ ਸਾਰੀਆਂ ਕਾਰਾਂ ਦੇ ਕਰਵਾ ਦਿੰਨੇ ਆ, ਪਰ ਹੱਥ ਜੋੜ ਕੇ ਬੇਨਤੀ ਹੈ ਜੀ, ਬੈਂਕ ਬੰਦੇ ਦੀ ਐਲੀਜੀਬਿਲਟੀ ਦੇ ਸਿਰ ਤੇ ਲੋਨ ਕਰਦਾ, ਵੀ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਸਿਬਲ ਸਕੋਰ ਵਧੀਆ ਹੋਵੇ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਹੂੰ
ਪਿਛਲੇ ਦਿਨੀ ਸਾਨੂੰ ਇਹ ਗੱਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਵੀ ਲੋਕਾਂ ਦਾ ਐਲੀਜੀਬਿਲਟੀ ਬਣਦੀ ਨਹੀਂਗੀ।
ਠੀਕ ਹੈ।
ਮੰਨ ਲਓ ਸਿਬਲ ਕਿਸੇ ਦਾ ਕਟਿਆ ਫਟਿਆ ਹੋਇਆ, ਕਿਸੇ ਨੇ ਕ੍ਰੈਡਿਟ ਕਾਰਡ ਨਹੀਂ ਭਰਿਆ, ਕਿਸੇ ਨੇ ਟੂ ਵੀਲਰ ਦੀ ਕਿਸ਼ਤ ਨਹੀਂ ਭਰੀ, ਉਹਨਾਂ ਨੂੰ ਲੋਨ ਬਿਲਕੁਲ ਨਹੀਂ ਹੁੰਦਾ ਜੀ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਲੋਨ ਉਹਨਾਂ ਨੂੰ ਹੀ ਹੁੰਦਾ ਜਿਹਦੇ ਕੋਲ ਐਲੀਜੀਬਿਲਟੀ ਬਣਦੀ ਹੈ।
ਹੂੰ ਹੂੰ
ਜ਼ਿਮੀਂਦਾਰ ਭਰਾ, ਉਹਦੇ ਕੋਲ ਜ਼ਮੀਨ ਹੈਗੀ ਹੈ, ਜੇ ਫਾਰਮ ਹੈਗੇ ਉਹਦੇ ਕੋਲ, ਉਹਨੂੰ ਲੋਨ ਹੋਊਗਾ।
ਠੀਕ ਹੈ। ਠੀਕ ਹੈ।
ਜੇ ਕੋਈ ਬਿਜ਼ਨਸਮੈਨ ਹੈ, ਉਹਦੇ ਕੋਲ ਰਿਟਰਨਾਂ ਹੋਣੀਆਂ ਜ਼ਰੂਰੀ ਹੈ, ਦੁਕਾਨ ਦੇ ਵਿੱਚ ਦੁਕਾਨ ਕਰਦਾ, ਰਿਟਰਨਾਂ ਜ਼ਰੂਰੀ ਹੈ, ਤਾਂ ਉਹਨੂੰ ਲੋਨ ਹੋਊਗਾ।
ਹੂੰ ਠੀਕ ਹੈ। ਹੂੰ ਠੀਕ ਹੈ।
ਜੇ ਪੇ ਲੈਂਦਾ ਬੰਦਾ ਜਾਂ ਆਰਮੀ ਚ ਹੈ ਜਾਂ ਸਰਕਾਰੀ ਮੁਲਾਜ਼ਮ ਹੈ, ਉਹਨੂੰ ਪੇ ਸਲਿੱਪ, ਉਹਨੂੰ ਲੋਨ ਹੀ ਹੋਊਗਾ।
ਹੂੰ ਹੂੰ ਠੀਕ ਹੈ।
ਮੰਨ ਲਓ ਜਿਹਦੇ ਰਿਟਰਨਾਂ ਨਹੀਂ ਹੈਗੀਆਂ ਜਾਂ ਜੇ ਫਾਰਮ ਹੈ ਨਹੀਂਗੇ, ਮੰਨ ਲਓ ਕਈ ਬੰਦਿਆਂ ਨੂੰ ਫੋਨ ਆਉਂਦਾ ਵੀ ਅਸੀਂ ਮੰਨ ਲਓ ਕਿ ਡਰਾਈਵਰ ਲੱਗੇ ਹੋਏ ਆ ਕਿਸੇ ਦੇ, ਵੀ ਸਾਨੂੰ ਪੱਚੀ ਲੱਖ ਵਾਲੀ ਕਾਰ ਮਿਲ ਜੂ?
ਹੂੰ ਹੂੰ ਹੂੰ
ਨਹੀਂ ਮਿਲਦੀ ਜੀ।
ਠੀਕ ਹੈ।
ਬੈਂਕ ਨੇ ਐਲੀਜੀਬਿਲਟੀ ਦੇਖ ਕੇ ਲੋਨ ਕਰਨਾ ਜੀ।
ਠੀਕ ਹੈ। ਵੀ ਜੋ ਵੀ ਗੱਲ ਹੈਗੀ ਆ ਵੀ ਕਹਿ ਸਕਦੇ ਬਾਈ ਨੇ ਕੱਲੀ ਕੱਲੀ ਗੱਲ ਖੋਲਤੀ ਆ ਵੀ ਲੋਨ।
ਘੱਟ ਤੋਂ ਘੱਟ ਵਿਆਜ ਤੇ ਲੋਨ ਕਰਾ ਕੇ ਦੇਵਾਂਗੇ ਜੀ ਆਪਾਂ, minimum minimum H D F C bank ਤੋਂ ਲੋਨ ਕਰਾ ਕੇ ਦੇਵਾਂਗੇ ਜੀ।
ਠੀਕ ਹੈ।
ਵਧੀਆ ਪ੍ਰੋਫਾਈਲ ਹੈ, ਇੱਕ ਲੱਖ ਨੂੰ ਸੱਤ ਹਜ਼ਾਰ ਰੁਪਇਆ ਸਾਲ ਦੀ ਵਿਆਜ ਪਊਗੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਕੱਲੀ ਕੱਲੀ ਗੱਲ ਬਾਈ ਨੇ ਕਹਿ ਸਕਦੇ ਕਰਤੀ ਹੋਈ ਸਾਫ਼, ਜੋ ਵੀ ਜਿਹਨੇ ਵੀ ਲੋਨ ਕਰਾਉਣਾ ਹੋਵੇ ਤੁਸੀਂ ਫੋਨ ਤੇ ਵੀ ਪੁੱਛ ਸਕਦੇ ਹੋ ਤੇ ਇੱਥੇ ਤੁਸੀਂ ਆ ਕੇ ਵੀ ਦੇਖ ਸਕਦੇ ਹੋ।
ਤੇ ਇੱਕ ਬੇਨਤੀ ਹੋਰ, ਆਪਣੇ ਕੋਲ ਲੋਨ ਦੀ ਫੈਸਿਲਿਟੀ ਸਿਰਫ ਪੰਜਾਬ ਵਾਸਤੇ ਅਵੇਲੇਬਲ ਹੈ।
ਠੀਕ ਹੈ।
ਕਈਆਂ ਦਾ ਵੀਰਾਂ ਦਾ ਫੋਨ ਸ਼੍ਰੀਨਗਰ ਤੋਂ, ਜੰਮੂ ਤੋਂ, ਹਿਮਾਚਲ ਤੋਂ ਆਂਦਾ, ਆਪਣੇ ਕੋਲ ਉਧਰਲੇ ਪਾਸੇ ਸੋਰਸਸ ਹੈ ਨਹੀਂਗੇ ਜੀ ਲੋਨ ਕਰਵਾਉਣ ਦੇ।
ਹੂੰ ਹੂੰ ਠੀਕ ਹੈ।
ਹਾਂਜੀ।
ਹੂੰ ਲੈ ਵੀ ਦੋਸਤੋ, ਤੇ ਉਸ ਤੋਂ ਬਾਅਦ ਸਣੀ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਬਾਈ, ਨਵੇਂ ਸਰੋਤੇ ਜੁੜੇ ਆ ਨਾਲ।
ਲੋਕੇਸ਼ਨ ਆਪਣੀ ਹੈਗੀ ਜੀ ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਹੈ ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਕੱਲੀ ਕੱਲੀ ਕਾਰ ਵਿਖਾਵਾਂਗੇ, ਵਧੀਆ ਕਾਰਾਂ, ਛੋਟੇ ਮੁੱਲ ਵਾਲੀਆਂ ਵੀ ਤੇ ਵੱਡੇ ਮੁੱਲ ਵਾਲੀਆਂ। ਨੰਬਰ ਸਿਰਫ ਸਿਰਫ ਬਈ ਪੰਜਾਬ।
ਪੰਜਾਬ ਦੇ ਨੰਬਰ, ਘੱਟ ਚੱਲੀਆਂ ਕਾਰਾਂ।
ਹੂੰ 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 ਹੂੰ
ਮੇਰੀ ਕਿਸੇ ਵੀ ਕਾਰ ਦਾ ਮੀਟਰ ਟੈਂਪਰਡ ਹੋਵੇ, ਐਕਸੀਡੈਂਟਲ ਹੋਵੇ, ਮੇਰੀ ਪੰਦਰਾਂ ਡੇਜ਼ ਪੇ ਬੈਕ ਗਾਰੰਟੀ ਹੈ ਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਚੀਜ਼ ਦੀ ਗਾਰੰਟੀ ਵੀ ਨਾਲ ਲਿਖ ਕੇ ਵੀ ਦੇਵਾਂਗੇ, ਯਾਨੀ ਕਿ ਇੰਨੇ ਕੁ ਸ਼ਾਰਟ ਥੋੜਾ ਇੱਥੇ ਆਉਣ ਤੇ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਲੈ ਵੀ ਸਾਨੂੰ ਵੀ ਮੌਸਮ ਵੀ ਬਹੁਤ ਵਧੀਆ ਤੇ ਗੱਡੀਆਂ ਵੀ ਆਪਣੇ ਕੋਲੇ ਬਹੁਤ ਵਧੀਆ ਅੱਜ। ਦਿਓ ਫਿਰ ਜਾਣਕਾਰੀ ਪਹਿਲੀ ਗੱਡੀ ਬਾਰੇ।
ਦੋ ਹਜ਼ਾਰ ਪੱਚੀ ਫਰਵਰੀ ਦੀ ਰਜਿਸਟਰਡ ਆਈ, ਦੋ ਹਜ਼ਾਰ ਪੱਚੀ ਚ ਏਜੰਸੀ ਚੋਂ ਨਵੀਂ ਨਿਕਲੀ ਹੈ, ਬਟ ਮੈਨੂਫੈਕਚਰਿੰਗ ਚੌਵੀ ਦੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਵੀ ਵੇਰੀਐਂਟ ਹੈ ਜੀ,
ਠੀਕ ਹੈ ਜੀ।
ਲੈ ਵੀ ਦੋਸਤੋ, ਬਿਲਕੁਲ ਨਵੇਂ ਵਰਗੀ।
ਦੋ ਹਜ਼ਾਰ ਚੌਵੀ ਮੈਨੂਫੈਕਚਰਿੰਗ, ਪੱਚੀ ਰਜਿਸਟਰਡ, ਬਿਲਕੁਲ ਨਵੀਂ, ਸਿਰਫ ਦਸ ਹਜ਼ਾਰ ਚੱਲੀ, ਇਨੋਵਾ ਕ੍ਰਿਸਟਾ ਡੀਜ਼ਲ ਦੇ ਵਿੱਚ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਠੀਕ ਹੈ। ਲੈ ਵੀ ਦੋਸਤੋ, ਸਿਰਫ ਦਸ ਹਜ਼ਾਰ ਚੱਲੀ ਹੈ ਤੇ ਆਪਾਂ ਤੁਹਾਨੂੰ ਇੰਟੀਰੀਅਰ ਚੈੱਕ ਕਰਵਾ ਦਿੰਦੇ ਹਾਂ ਗੱਡੀ ਦਾ। ਬਾਈ ਨਾ ਦਸ ਹਜ਼ਾਰ ਚੱਲੀ ਵੀ ਹੈ ਸਿਰਫ ਸਿਰਫ ਤੇ ਇੰਟੀਰੀਅਰ ਵੇਖ ਕੇ ਹੀ ਪਤਾ ਲੱਗਦਾ ਵੀ ਗੱਡੀ ਲੈਸ ਡਰਿਵਨ ਆ ਇਹ। ਬਹੁਤ ਨਵੇਂ ਵਰਗੀ ਪਈ ਆ ਅੰਦਰੋਂ ਯਾਰ, ਵੇਖੋ ਤੁਸੀਂ ਆਹ ਚੀਜ਼ ਬਟਨ ਬੁਟਨ।
ਪਹਿਲੇ ਨਾਂ ਤੇ ਕਾਰ ਆ, ਬੰਪਰ ਟੂ ਬੰਪਰ the return ਚ ਗਰੰਟੀ ਲਿਖ ਕੇ ਦਿੱਤੀ ਜਾਊਗੀ।
ਠੀਕ ਹੈ ਜੀ।
ਪੰਜਾਹ ਸੱਠ ਹਜ਼ਾਰ ਦੀ ਅਸੈਸਰੀ ਲੱਗੀ ਐਕਸਟਰਾ ਏਜੰਸੀ ਚ ਤੇ।
ਠੀਕ ਹੈ।
ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ, ਆਨਲਾਈਨ ਰੇਟ ਚੈੱਕ ਕਰ ਲਓ, ਤੀਹ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਹੈ ਜੀ।
ਠੀਕ ਹੈ।
ਗਣਪਤੀ ਕਾਰ ਬਾਜ਼ਾਰ ਕਾਰ ਦੇ ਦੂਗਾ ਯੈਸ ਨੋ ਦੇ ਵਿੱਚ ਪੱਚੀ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ।
ਹੂੰ ਹੂੰ ਠੀਕ ਹੈ ਜੀ।
ਹੈਵੀ ਸੇਵਿੰਗ ਹੋ ਜਾਏਗੀ ਸਿਰਫ ਛੇ ਸੱਤ ਮਹੀਨੇ ਪੁਰਾਣੀ ਕਾਰ 'ਚ।
ਹੂੰ ਹੂੰ ਠੀਕ ਹੈ।
ਆਹ ਦੇਖ ਲਓ ਜੀ, ਅਠਾਈ ਫਰਵਰੀ ਦੋ ਹਜ਼ਾਰ ਪੱਚੀ ਦੀ ਰਜਿਸਟਰਡ ਹੈ, ਮੈਨੂਫੈਕਚਰਿੰਗ ਚੌਵੀ ਦੀ ਹੈ, ਵੀਹ ਵੇਰੀਐਂਟ ਹੈ, ਦਸ ਹਜ਼ਾਰ ਚੱਲੀ ਕਾਰ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ
ਜਿੱਥੇ ਤੱਕ ਮੈਨੂੰ ਪਤਾ ਸਾਰੇ ਪੰਜਾਬ ਦੇ ਵਿੱਚ ਵਿਕਾਊ ਹੈ ਨਹੀਂਗੀ, ਪਰ ਗਣਪਤੀ ਕਾਰ ਬਾਜ਼ਾਰ ਦੇ ਉੱਪਰ ਕਾਰ ਖੜੀ ਹੈ।
ਬਹੁਤ ਮੁਸ਼ਕਲ ਹੈ, ਬਿਲਕੁਲ ਬਿਲਕੁਲ। ਹੂੰ ਹੂੰ ਠੀਕ ਹੈ।
ਪਹਿਲਾਂ ਆਓ, ਪਹਿਲਾਂ ਪਾਓ। ਪੱਚੀ ਲੱਖ ਪੰਜਾਹ ਹਜ਼ਾਰ ਦੀ ਕਾਰ ਹੈ, ਵੀਹ ਤੋਂ ਬਾਈ ਲੱਖ ਰੁਪਏ ਤੱਕ ਦਾ ਆਪਾਂ ਬੈਂਕ ਤੋਂ ਕਰਾ ਦਿਆਂਗੇ ਲੋਨ, ਪਰ ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ।
ਠੀਕ ਹੈ। ਠੀਕ ਹੈ। ਲੈ ਦੋਸਤੋ, ਚਾਰ ਤੋਂ ਪੰਜ ਲੱਖ ਰੁਪਏ ਲਿਆਓ ਤੇ ਗੱਡੀ ਤੁਸੀਂ ਆ ਕੇ ਲੈ ਜਾਓ।
ਹਾਂਜੀ, ਉਸ ਤੋਂ ਬਾਅਦ ਹੈਗੀ ਹੈ ਜੀ X U V।
ਠੀਕ ਹੈ।
ਇਹ ਵੀ ਆਪਣੀ ਕਾਰ ਦਾ ਤੋਹਫਾ ਪੀਸ ਹੀ ਹੈ ਜੀ।
ਹੂੰ ਠੀਕ ਹੈ।
ਮਾਡਲ ਹੈ ਦੋ ਹਜ਼ਾਰ ਸੋਲਾਂ, ਨਾਮ ਹੈ ਪਹਿਲੇ, ਸਾਰਿਆਂ ਨਾਲੋਂ ਟੌਪ ਮਾਡਲ ਹੈ, ਸਨ ਰੂਫ ਵਾਲੀ ਕਾਰ ਹੈ ਜੀ ਇਹ।
ਹੂੰ ਹੂੰ ਲੈ ਵੀ ਦੋਸਤੋ, ਟੌਪ ਮਾਡਲ, ਸਨਰੂਫ ਵਾਲੀ ਗੱਡੀ ਵੇਖੋ ਤੁਸੀਂ ਇਧਰ, ਉਹ ਵੀ ਐਕਸ ਯੂ ਵੀ।
ਸਾਰਿਆਂ ਨਾਲੋਂ ਖਾਸੀਅਤ ਇਹਦੀ ਇਹ ਹੈ, ਇਹ ਕਾਰ ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਵੀ ਕਾਰ ਹੈ ਜੀ।
ਹੂੰ ਠੀਕ ਹੈ। ਲੈ ਦੋਸਤੋ, ਇੱਕ ਤੋਂ ਲੈਸ ਡਰਾਈਵਨ ਆ, ਸਿਰਫ ਪੈਂਤੀ ਹਜ਼ਾਰ ਚੱਲੀ ਹੈ।
ਬਿਲਕੁਲ ਲੈਸ ਡਰੀਵਨ ਕਾਰ ਆ, ਕੋਈ ਰਿੰਕਲ ਨਹੀਂ।
ਹੂੰ ਹੂੰ
ਇਹ ਚ electronic seat, push button start, sunroof, ਸਾਰੇ ਫੀਚਰ ਇਹਦੇ ਕਾਰ ਦੇ ਵਿੱਚ ਆ ਜਾਂਦੇ ਆ।
ਠੀਕ ਹੈ ਜੀ। ਕਮੀ ਪੇਸ਼ੀ ਹੈ ਨਹੀਂ, ਗੱਡੀ ਜਮਾਂ A one quality, ਜਾਣੀ ਕਿ ਸਾਫ਼ ਹੀ ਆ।
ਟਾਇਰ ਨਾਲ ਦੇ ਆ ਜੀ ਦੋ ਹਜ਼ਾਰ ਸੋਲਾਂ ਮਾਡਲ ਦੇ, ਕੱਲੇ ਕੱਲੇ ਟਾਇਰ ਦਾ ਮਾਰਕਾ ਚੈੱਕ ਕਰਵਾ ਕੇ ਦੇਵਾਂਗੇ ਵੀ ਸੋਲਾਂ ਦੇ ਨਾਲ ਦੇ ਟਾਇਰ ਹੈ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ
ਪਹਿਲੇ ਨਾਂ ਤੇ ਇਹ ਫੁੱਲ ਬੀਮਾ ਹੈ, ਕੰਪਨੀ ਰਿਕਾਰਡ ਦੀ ਗਾਰੰਟੀ ਹੈ।
ਠੀਕ ਹੈ। ਨੰਬਰ ਵੇਖੋ ਤੁਸੀਂ, ਟ੍ਰਿਪਲ ਸੈਵਨ।
ਸਿੰਗਲ ਇੰਚ ਵੀ ਰੀਪੇਂਟ ਹੋਵੇ ਤਾਂ ਪੇ ਬੈਕ ਗਾਰੰਟੀ ਹੈ।
ਠੀਕ ਹੈ। ਹੂੰ ਹੂੰ
ਯੈਸ ਨੋ ਵਾਲਾ ਰੇਟ ਹੈ ਨੌ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਠੀਕ ਹੈ।
ਸੱਤ ਤੋਂ ਅੱਠ ਲੱਖ ਰੁਪਏ ਤੱਕ ਦਾ ਬੈਂਕ ਤੋਂ ਆਪਾਂ ਇਹਦੇ ਉੱਪਰ ਕਰਾ ਦਿਆਂਗੇ ਲੋਨ। X U V ਪੰਜ ਸੌ W ਦਸ, ਮਾਡਲ ਸੋਲਾਂ, ਚੱਲੀ ਸਿਰਫ ਪੈਂਤੀ ਹਜ਼ਾਰ ਹੈ, ਰੇਟ ਹੈ ਯੈਸ ਨੋ ਵਾਲਾ ਨੌ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਤੇ ਲੋਨ ਵਗੈਰਾ ਕਿੰਨਾ ਕਰ ਦੋਗੇ?
ਲੋਨ ਸੱਤ ਤੋਂ ਅੱਠ ਲੱਖ ਰੁਪਏ ਦਾ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਵਾ ਦਿਆਂਗੇ।
ਠੀਕ ਹੈ ਜੀ। ਲੈ ਵੀ ਦੋਸਤੋ, ਹੂੰ ਰੁਪਿਆ ਲੱਖ ਡੇਢ ਲੱਖ ਲਿਆਓ ਤੇ ਗੱਡੀ ਤੁਸੀਂ ਆ ਕੇ ਲੈ ਜਾਓ, ਬਾਕੀ ਲੋਨ ਹੋ ਜਾਊ।
ਪਹਿਲਾਂ ਆਓ, ਪਹਿਲਾਂ ਪਾਓ। ਕੱਲੇ ਕੱਲੇ ਟਾਇਰ ਦਾ ਮਾਰਕਾ ਚੈੱਕ ਕਰਾਵਾ ਕੇ ਦੇਵਾਂ।
ਹੂੰ ਠੀਕ ਹੈ। ਉਸ ਤੋਂ ਬਾਅਦ ਮੈਂ ਆਹ ਗੱਡੀ ਸਣੀ ਮੈਂ ਵੇਖ ਰਿਹਾ ਸੀ, ਇਹਦੇ ਸੀਟਾਂ ਲਿਫਾਫੇ ਹਜੇ ਉਵੇਂ ਹੀ ਪਏ ਆ, ਤੇ ਇਹ ਫਿਰ ਤੋਹਫਾ ਕਿੱਥੋਂ ਲਿਆਂਦਾ ਯਾਰ?
ਇਹ ਜੀ ਆਪਣੇ ਵਿਊਵਰਸ ਦੀ ਪਹਿਲਾਂ ਵਾਲੀ ਪਸੰਦ ਵੀ ਬਲੈਰੋ ਜਿੰਨੀਆਂ ਵੀ ਆਪਾਂ ਪਾਈਆਂ ਨਾ, ਆਪਣੀਆਂ ਪਹਿਲਾ ਗਾਹਕ ਨੇ ਜਿਹਨੇ ਫੋਨ ਕੀਤਾ ਉਸੇ ਨੇ ਪਰਚੇਜ਼ ਕਰ ਲਈ ਬਲੈਰੋ ਬਸ।
ਹੂੰ ਹੂੰ ਬਿਲਕੁਲ। ਠੀਕ ਹੈ ਜੀ।
ਇਹ ਦੋ ਹਜ਼ਾਰ ਤੇ ਚੌਵੀ ਮਾਡਲ ਹੈ, ਸਿਰਫ ਦਸ ਮਹੀਨੇ ਪੁਰਾਣੀ ਹੈ।
ਹੂੰ ਹੂੰ ਠੀਕ ਹੈ।
ਕਾਰ ਹੈ ਜਿਵੇਂ ਏਜੰਸੀ 'ਚ ਖੜੀ ਹੁੰਦੀ ਹੈ ਨਵੀਂ, ਇੱਕ ਵੀ ਸਰਵਿਸ ਨਹੀਂ ਹੋਈ ਹਲੇ ਤੱਕ ਕਾਰ ਦੀ।
ਠੀਕ ਹੈ।
ਨਵੇਂ ਮੀਟਰ ਵਾਲੀ ਹੈ, ਵੀਰ ਨੂੰ ਚੈੱਕ ਕਰਾਉਂਗਾ ਮੀਟਰ, ਨਵੇਂ ਮੀਟਰ ਵਾਲੀ ਕਾਰ ਹੈ ਜਿਹਦੇ ਵਿੱਚ ਟਾਇਰਾਂ ਦੀ ਹਵਾ ਵੀ ਦੱਸਦੀ ਹੈ ਕਾਰ।
ਹੂੰ ਹੂੰ ਠੀਕ ਹੈ। ਹੂੰ ਅੱਛਾ।
ਆਹ ਦੇਖੋ ਜੀ, ਚੱਲੀ ਸਿਰਫ ਨੌ ਹਜ਼ਾਰ ਕਿਲੋਮੀਟਰ, ਨੌ ਹਜ਼ਾਰ ਚੱਲੀ ਹੈ, ਪਹਿਲੀ ਸਰਵਿਸ ਵੀ ਨਹੀਂ ਹੋਈ।
ਠੀਕ ਹੈ। ਠੀਕ ਹੈ। ਹੂੰ
ਟੌਪ ਐਂਡ ਮਾਡਲ ਹੈ, B six optional, ਚੌਵੀ ਦੇ ਦਸਵੇਂ ਮਹੀਨੇ ਦੀ ਕਾਰ ਆ।
optional. ਠੀਕ ਹੈ। ਠੀਕ ਹੈ।
ਐਕਸਟਰਾ ਸਟੀਲ ਵੀ ਲੱਗੇ ਹੋਏ ਇਹਨੂੰ, ਨਾਲ ਦੇ ਟਾਇਰ ਹੈ, ਬੰਪਰ ਟੂ ਬੰਪਰ ਜੈਨੂਨ ਹੈ।
ਹੂੰ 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 ਠੀਕ ਹੈ।
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਜੇ ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ, ਕਾਰ ਹੈ ਸਵਾ ਬਾਰਾਂ ਲੱਖ ਰੁਪਏ ਦੀ, ਵੀਲ ਵਗੈਰਾ ਐਕਸਟਰਾ ਲੱਗੇ ਹੋਏ ਆ ਕਾਰ ਨੂੰ।
ਹੂੰ ਹੂੰ ਠੀਕ ਹੈ।
ਗਣਪਤੀ ਕਾਰ ਬਾਜ਼ਾਰ ਕਾਰ ਦੇ ਦੂ ਯੈਸ ਨੋ ਦੇ ਵਿੱਚ ਦਸ ਲੱਖ ਦਸ ਹਜ਼ਾਰ ਰੁਪਏ ਦੀ, ਨੌ ਲੱਖ ਰੁਪਏ ਤੱਕ ਦਾ ਕਰਾ ਦਿਆਂਗੇ ਕਾਰ ਦੇ ਉੱਪਰ ਆਪਾਂ ਲੋਨ।
ਠੀਕ ਹੈ, ਲੈ ਵੀ ਸਿੱਧਾ ਸਿੱਧਾ ਫਾਇਦਾ। ਠੀਕ ਹੈ।
ਵੀਰ ਜੀ, ਯੈਸ ਨੋ ਵਾਲੇ ਪ੍ਰਾਈਸ ਹੀ ਹੈ ਇਹ, ਦਸ ਲੱਖ ਦਸ ਹਜ਼ਾਰ ਦੀ ਕਾਰ ਦੇਵਾਂਗੇ, ਦੋ ਹਜ਼ਾਰ ਚੌਵੀ ਦੇ ਦਸਵੇਂ ਮਹੀਨੇ ਦੀ ਹੈ, ਚੱਲੀ ਸਿਰਫ ਨੌ ਹਜ਼ਾਰ ਹੈ, ਸਿੰਗਲ ਇੰਚ ਵੀ ਸਕ੍ਰੈਚ ਨਹੀਂ, ਸਿੰਗਲ ਇੰਚ ਵੀ ਪੇਂਟ ਨਹੀਂ।
ਹੂੰ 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 ਠੀਕ ਹੈ। ਠੀਕ ਹੈ ਜੀ। ਹੂੰ ਹੂੰ ਠੀਕ।
ਓਵਰਆਲ ਵਿਊ ਵੀਰ ਨੂੰ ਕਹੂੰਗਾ ਚੈੱਕ ਕਰਵਾ ਦਿਓ ਕਾਰ ਦਾ।
ਲੈ ਵੀ ਸਹੀ ਹੈ ਕਰ ਫਿਰ ਤੋਂ ਸਾਰਾ ਓਵਰਆਲ ਕਹਿ ਸਕਦੇ ਵੀ ਜ਼ੀਰੋ ਤੋਂ ਜ਼ੀਰੋ ਚੈੱਕ ਕਰਾ ਦੇ ਯਾਰ, ਵੀ ਕੋਈ ਕਮੀ ਪੇਸ਼ੀ ਨਾ ਰਹਿ ਜੇ, ਵੀ ਗੱਡੀ ਇਧਰੋਂ ਨਹੀਂ ਵਿਖਾਈ ਜਾਂ ਗੱਡੀ ਉਧਰੋਂ ਨਹੀਂ ਵਿਖਾਈ।
ਹਾਲੇ ਤੱਕ ਕਿਸੇ ਵੀ ਸੀਟ ਤੋਂ ਪੰਨਾ ਨਹੀਂ ਉਤਰਿਆ, ਕੰਪਨੀ ਦਾ ਹੀ ਹੈ ਜੀ। ਆਹ ਲੋਗੋ ਵਗੈਰਾ ਸਾਰੇ ਕੰਪਨੀ ਦੇ ਹੀ ਆਏ ਹੋਏ ਨਾਲ ਆ, ਬਿਲਕੁਲ ਨੀਟ ਐਂਡ ਕਲੀਨ, ਨਵੀਂ ਸ਼ੋਰੂਮ ਦਾ ਮਤਲਬ ਸ਼ੋਰੂਮ ਕਾਰ ਹੈ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਵੀਰਾਂ ਦੀ ਬਹੁਤ ਡਿਮਾਂਡ ਸੀ ਬਲੈਰੋ ਦੀ, ਬਲੈਰੋ ਲਿਆਏ ਆ ਤੁਹਾਡੇ ਵਾਸਤੇ।
ਹੂੰ ਹੂੰ ਆਹ ਵੇਖੋ, ਆਹ ਸੀ ਤਾਂ ਮਤਲਬ ਮਤਲਬ ਬਾਈ ਨੇ ਏਜੰਸੀ ਲਿਆਂਦੀ ਪਰ ਖੋਲੀਆਂ ਹੈ ਨਹੀਂ, ਉਵੇਂ ਦੀਆਂ ਉਵੇਂ ਪਈਆਂ ਬਾਕੀ।
ਹਾਂਜੀ ਹਾਂਜੀ, ਸਰਵਿਸ ਪਹਿਲੀ ਵੀ ਨਹੀਂ ਹੋਈ, ਪਹਿਲੀ ਸਰਵਿਸ ਵੀ ਆਪਾਂ ਕਰਾਉਣੀ ਹੈ, ਜਿਹੜਾ ਬੰਦਾ ਖਰੀਦੂਗਾ ਉਹੀ ਕਰਾਊਗਾ ਜੀ ਪਹਿਲੀ ਸਰਵਿਸ।
ਹੂੰ ਠੀਕ ਹੈ ਜੀ। ਇੰਨੇ ਨਵੇਂ ਨਵੇਂ ਪੀਸ ਇੱਥੇ ਹੀ ਮਿਲਣਗੇ ਤੁਹਾਡੇ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਕਾਰ ਦਾ,
ਠੀਕ ਹੈ। ਲੋਨ ਦਾ ਬਾਈ ਨੇ ਦੱਸਤਾ ਹੋਇਆ, ਪਰ ਖੜਾ ਬਾਈ ਨਾਲ ਸਿੰਗਲ ਪੀਸ ਹੀ ਹੋਇਆ ਹੈ ਹਨਾ।
ਸਿੰਗਲ ਪੀਸ ਹੀ ਹੈ ਜੀ। ਘੱਟ ਚੱਲੀਆਂ ਕਾਰਾਂ, ਨੋਨ ਐਕਸੀਡੈਂਟਲ, ਨੋਨ ਰੀਪੇਂਟ, ਬਹੁਤ ਘੱਟ ਮਿਲਦੀਆਂ, ਪਰ ਗਣਪਤੀ ਕਾਰ ਬਾਜ਼ਾਰ ਤੁਹਾਡੇ ਵਾਸਤੇ ਲੱਭ ਲੱਭ ਕੇ ਲਿਆਉਂਦਾ ਤੋਹਫੇ ਪੀਸ।
ਠੀਕ ਹੈ। ਹੂੰ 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 ਠੀਕ ਹੈ। ਠੀਕ ਹੈ ਜੀ।
ਹਾਂਜੀ,
ਬਾਕੀ ਰੇਟ ਤੁਸੀਂ ਸੁਣ ਲਿਆ ਹੋਇਆ, ਲੋਨ ਵੀ ਹੋ ਜਾਊਗਾ। ਬਲੈਰੋ ਐ ਵੀ ਦੋਸਤੋ ਚੱਕ ਲੋ ਕਰਾਂ ਫੋਰਚੂਨਰ ਸੱਤਰ ਸੱਤਰ ਨੰਬਰ ਆ ਵੀਆਈਪੀ ਦੇ। ਬਾਕੀ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ। ਦੱਸਿਓ ਬਾਈ ਗੱਡੀ ਬਾਰੇ।
ਦੋ ਹਜ਼ਾਰ ਸਤਾਰਾਂ ਮਾਡਲ ਹੈ, ਫੋਰ ਬਾਈ ਟੂ ਆਟੋਮੈਟਿਕ ਹੈ।
ਠੀਕ ਹੈ ਜੀ। ਠੀਕ ਹੈ।
ਖਾਸੀਅਤ ਇਹਦੀ ਇਹ ਚੱਲਿਆ ਬਵੰਜਾ ਹਜ਼ਾਰ, ਬੰਪਰ ਟੂ ਬੰਪਰ ਜੈਨੂਨ ਹੈ।
ਠੀਕ ਹੈ। ਲਿਆ ਸਕਦੇ ਹੂੰ ਹੂੰ ਲੈ ਸਾਈਕਲ ਇੱਧਰ ਲਿਆ ਕੈਮਰਾ, ਇੱਧਰ ਆ ਕੇ ਮਾੜਾ ਟਾਇਰ ਵਿਖਾਈਏ।
ਵੀਰ ਨੂੰ ਕਹੂੰਗਾ ਮਾੜਾ ਇੱਧਰ ਆਓ, ਇੱਧਰ ਆ ਛੋਟੇ ਵੀਰ, ਪਹਿਲਾਂ ਯਾਰ ਇੱਕ ਚੀਜ਼ ਚੈੱਕ ਕਰਾਉਣੀ ਆ।
ਹੂੰ
ਦੋ ਹਜ਼ਾਰ ਸਤਾਰਾਂ ਦੇ ਨਾਲ ਦੇ ਟਾਇਰ ਆ, ਇਹਦੀ ਗੱਲ ਨਹੀਂ ਕਰਾਂਗੇ, ਟਾਇਰ ਆ ਪੰਜਾਂ ਦੀ ਗੱਲ ਹੀ ਕਰਾਂਗੇ ਆਪਾਂ।
ਠੀਕ ਆ। ਠੀਕ ਹੈ ਜੀ।
ਸਤਾਰਾਂ ਦੇ ਨਾਲ ਦੇ ਟਾਇਰ ਆਪਾਂ ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਦੋ ਹਜ਼ਾਰ ਤੇ ਸਤਾਰਾਂ ਮਾਡਲ ਆ, ਪਹਿਲੇ ਨਾਂ ਦਾ, ਪੇਡ ਨੰਬਰ ਹੈ ਪੀਬੀ ਪੈਂਹਠ ਮੋਹਾਲੀ ਦਾ, ਬੰਪਰ ਟੂ ਬੰਪਰ ਜੈਨੂਨ ਦੀ ਗਰੰਟੀ ਹੈ।
ਹੂੰ ਹੂੰ ਠੀਕ ਹੈ। ਠੀਕ ਹੈ।
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਓ, ਜਮਾਂ ਨਵਾਂ
ਆਇਆ ਸਹੀ ਹੁਣ ਇੰਟੀਰੀਅਰ ਵਾਲੇ ਪਾਸੇ ਲਿਆ ਕਰਾਂ। ਹੁਣ ਕੱਲੇ ਕੱਲੇ ਭੁਲੇਖੇ ਕੱਢਣੇ ਅੱਜ ਆਪਾਂ ਇਹ ਗੱਡੀ ਬਾਰੇ।
ਇੰਟੀਰੀਅਰ ਚੈੱਕ ਕਰਾਓ, ਐਕਸਟਰਾ ਆਰਡੀਨਰੀ ਇੰਟੀਰੀਅਰ ਹੈ। ਸਿਰਫ ਬਵੰਜਾ ਹਜ਼ਾਰ ਕਿਲੋਮੀਟਰ ਚੱਲਿਆ, ਮੀਟਰ ਰੀਡਿੰਗ ਚੈੱਕ ਕਰਾ ਛੋਟੇ ਵੀਰ। ਪੈਡਲ ਸ਼ਿਫਟਿੰਗ ਗੇਅਰ ਆਟੋਮੈਟਿਕ।
ਠੀਕ ਹੈ।
ਘੱਟ ਚੱਲੀਆਂ ਕਾਰਾਂ ਕਿੱਥੇ ਮਿਲਦੀਆਂ? ਸਿਰਫ ਗਣਪਤੀ ਕਾਰ ਬਾਜ਼ਾਰ।
ਹੂੰ ਗਣਪਤੀ ਕਰ ਯਾਰ।
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਰੇਟ ਹੈ ਯੈਸ ਨੋ ਵਾਲਾ ਛੱਬੀ ਲੱਖ ਪਝੱਤਰ ਹਜ਼ਾਰ ਰੁਪਿਆ।
ਠੀਕ ਹੈ। ਹੂੰ ਹੂੰ ਠੀਕ
ਇਹ ਹਰੇਕ ਕਾਰ ਦਾ ਵੱਖਰਾ ਰੇਟ ਹੁੰਦਾ ਜੀ। ਇਹ ਐਕਸਟਰਾ ਆਰਡੀਨਰੀ ਹੈ, ਬਵੰਜਾ ਹਜ਼ਾਰ ਚੱਲੀ ਹੈ, ਬੰਪਰ ਟੂ ਬੰਪਰ ਜੈਨੂਨ ਹੈ, ਪੇਡ ਨੰਬਰ ਹੈ, ਇਹਦਾ ਰੇਟ ਛੱਬੀ ਪਝੱਤਰ ਹੀ ਹੈ। ਜੇ ਕੋਈ ਪੇਂਟ ਸ਼ੇਡ ਐਕਸੀਡੈਂਟਲ ਕਾਰ ਲੈ ਲਾਂਗੇ, ਹੋ ਸਕਦਾ ਤੁਹਾਨੂੰ ਤੇਈ ਦੀ ਵੀ ਮਿਲ ਜੇ।
ਠੀਕ ਹੈ। ਹੂੰ ਹੂੰ ਬਿਲਕੁਲ ਬਿਲਕੁਲ।
ਹਰੇਕ ਕਾਰ ਦਾ ਵੱਖਰਾ ਮੁੱਲ ਹੈ। ਪਹਿਲੇ ਨਾਂ ਤੇ ਕਾਰ ਆ, ਪੱਕੇ ਪੰਜਾਬ ਨੰਬਰ ਦੀ ਹੈ।
ਹੂੰ ਠੀਕ ਹੈ। ਨੰਬਰ ਨਾਲ ਦੇਣਾ।
ਛੱਬੀ ਨੰਬਰ ਨਾਲ ਮੈਨੂੰ ਛੱਬੀ ਪਝੱਤਰ ਦੀ ਕਾਰ ਹੈ ਜੀ।
ਠੀਕ ਹੈ।
ਅਠਾਰਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਾ ਦਿਆਂਗੇ ਲੋਨ। ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ ਲੋਨ ਦੀ ਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਵੀ ਹੋ ਜਾਣਾ, ਰੇਟ ਤੁਸੀਂ ਇਹਦਾ ਸੁਣ ਲਿਆ ਹੋਇਆ। ਬੰਪਰ ਟੂ ਬੰਪਰ ਬਈ ਸਾਰੀ ਰੀਝ ਨਾਲ ਗੱਡੀ। ਤੋਂ ਬਾਅਦ ਹੁਣ ਤੁਹਾਡੇ ਵਾਸਤੇ ਆਪਾਂ ਛੋਟੇ ਬਜਟ ਦੀ ਲੈ ਕੇ ਆ ਗਏ ਆ। ਐਵਰੇਜ ਵਧੀਆ ਗੱਡੀ, ਜਮਾਂ ਛੋਟੀ ਜੀ ਹੈ ਯਾਰ। ਬਾਕੀ ਲੈਣੇ ਹੁਣ ਬਾਈ ਜਾਣਕਾਰੀ।
ਇਹਦੇ ਵਿੱਚ ਵੀ ਖਾਸੀਅਤ ਦੱਸਦੇ ਹਾਂ ਕਿ ਇਹ ਮਾਡਲ ਹੈਗੀ ਦੋ ਹਜ਼ਾਰ ਅਠਾਰਾਂ, ਚੱਲੀ ਦੀ ਗੱਲ ਕਰਾਂਗੇ ਬਿਲਕੁਲ ਮਾੜੀ ਜੀ, ਸਿਰਫ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਚੱਲੀ, ਦੋ ਹਜ਼ਾਰ ਅਠਾਰਾਂ ਮਾਡਲ, ਪੀਬੀ ਪੈਂਹਠ ਮੋਹਾਲੀ ਦਾ ਨੰਬਰ, ਰਨੋਲਟ ਕਵਿਡ।
ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਸੋਨੇ ਸੁਹਾਗਾ। ਹੂੰ ਹੂੰ ਠੀਕ ਹੈ। ਠੀਕ ਹੈ।
ਦੂਜੀ ਖਾਸੀਅਤ ਇਹ ਵੀ ਹੈ ਆਟੋਮੈਟਿਕ, ਆਟੋ ਗੇਅਰ ਦੇ ਵਿੱਚ ਹੈ।
ਲੈ ਵੀ ਦੋਸਤੋ, ਛੋਟੀ ਗੱਡੀ ਆਟੋ ਗੇਅਰ।
ਗਿਆਰਾਂ ਹਜ਼ਾਰ ਅੱਠ ਸੌ ਅੱਠ ਕਿਲੋਮੀਟਰ ਚੱਲੀ ਹੈ, ਟੌਪ ਐਂਡ ਮਾਡਲ ਹੈ, ਟੱਚ ਪੈਨਲ ਵਾਲਾ।
ਠੀਕ ਹੈ। ਲੈ ਵੀ ਦੋਸਤੋ, ਗੱਡੀ ਤੁਹਾਨੂੰ ਵਿਖਾਈ ਆਪਾਂ, ਇੱਕ ਤਾਂ ਛੋਟੀ, ਇੱਕ ਆਟੋ ਗੇਅਰ ਦੇ ਵਿੱਚ ਤੇ ਇੱਕ ਚੱਲੀ ਵੀ ਬਿਲਕੁਲ ਥੋੜੀ ਨਾ ਮਾਤਰ ਚੱਲੀ।
ਗਿਆਰਾਂ ਹਜ਼ਾਰ ਚੱਲੀ ਹੈ ਜੀ, ਪੰਜੋ ਟਾਇਰ ਨਾਲ ਦੇ ਆ ਕਾਰ ਦੇ।
ਠੀਕ ਹੈ ਜੀ।
ਕਾਰ ਦਾ ਯੈਸ ਨੋ ਵਾਲਾ ਮੁੱਲ ਹੀ ਹੈ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਿਆ।
ਠੀਕ ਹੈ।
ਢਾਈ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਲੋਨ।
ਹੂੰ ਹੂੰ
ਆਟੋ ਕਾਰਾਂ ਬਹੁਤ ਘੱਟ ਮਿਲਦੀਆਂ, ਦਸ ਗਿਆਰਾਂ ਹਜ਼ਾਰ ਚੱਲੀ ਅਠਾਰਾਂ ਮਾਡਲ ਕਾਰ ਕਿਤੋਂ ਵੀ ਨਹੀਂ ਮਿਲਦੀ।
ਹੂੰ ਹੂੰ ਬਿਲਕੁਲ। ਠੀਕ ਹੈ। ਹੂੰ ਬਿਲਕੁਲ ਬਿਲਕੁਲ।
ਪਹਿਲਾਂ ਉਹ ਪਹਿਲਾਂ ਪਾਓ, ਲੋਨ ਫੈਸਿਲਿਟੀ ਅਵੇਲੇਬਲ ਆ, ਬੰਪਰ ਟੂ ਬੰਪਰ ਜੈਨੂਅਨ ਆ, ਸਕਰੀਨ ਤੇ ਚੱਲਦਾ ਨੰਬਰ, ਜਲਦੀ ਜਲਦੀ ਕਾਰ ਬੁੱਕ ਕਰਵਾ ਲਓ।
ਠੀਕ ਹੈ। ਮੈਂ ਵੀ ਦੋਸਤੋ, ਆਨਲਾਈਨ ਵੀ ਪੇਮੈਂਟ ਪਾ ਕੇ ਗੱਡੀ ਬੁੱਕ ਕਰਵਾ ਸਕਦੇ ਹੋ, ਕਿਉਂਕਿ ਗੱਡੀ ਆ ਸਾਰੀ।
ਓਵਰਆਲ ਲੁੱਕ ਚੈੱਕ ਕਰਵਾਓ ਜੀ, ਐਕਸਟਰਾ ਆਰਡੀਨਰੀ ਹੈ ਜੀ।
ਹੂੰ ਠੀਕ ਹੈ। ਟਾਇਰ ਜਮਾਂ ਨਵੇਂ ਵਰਗੇ, ਗੱਡੀ ਬਿਲਕੁਲ ਸਾਫ਼ ਕੰਡੀਸ਼ਨ ਦੀ, ਹੂੰ ਲੈਫਟ ਸਾਈਡ ਡਰਾਈਵ ਬਿਲਕੁਲ।
ਜੋ ਚੱਲੀ ਗਿਆਰਾਂ ਹਜ਼ਾਰ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਡਿਜ਼ਾਇਰ ਨਿਊ ਸ਼ੇਪ ਦੇ ਵਿੱਚ, ਬਾਕੀ ਲੈਣੇ ਆਪਾਂ ਜੀ।
ਉਸ ਤੋਂ ਬਾਅਦ ਆ ਗਈ ਜੀ ਡਿਜ਼ਾਇਰ।
ਠੀਕ ਹੈ।
ਇਹਦੇ ਵਿੱਚ ਵੀ ਖਾਸੀਅਤ ਉਹੀ ਜੋ ਆਪ ਜਿਸ ਗੱਲ ਤੇ ਮਸ਼ਹੂਰ ਆ ਆਪਾਂ ਵੀ ਘੱਟ ਚੱਲੀ, ਚੱਲੀ ਸਿਰਫ ਪੱਚੀ ਹਜ਼ਾਰ, ਵੇਰੀਐਂਟ ਸਾਰਿਆਂ ਨਾਲੋਂ ਟੌਪ ਐਂਡ Z X I plus, ਆਟੋਮੈਟਿਕ ਦੇ ਵਿੱਚ ਪੈਟਰੋਲ ਹੈ ਜੀ ਇਹ।
ਹੂੰ ਘੱਟ ਚੱਲੀ ਆ ਬਿਲਕੁਲ। ਲੈ ਵੀ ਦੋਸਤ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਆਟੋ ਗੇਅਰ ਦੇ ਵਿੱਚ ਪੈਟਰੋਲ, ਲੈਫਟ ਡਰਾਈਵਨ।
ਆਟੋ ਗੇਅਰ ਦੇ ਵਿੱਚ ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ। ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ ਅੰਦਰੋਂ,
ਠੀਕ ਹੈ। ਪੁਸ਼ ਬਟਨ ਸਟਾਰਟ ਆ ਡੀਲ ਤੁਸੀਂ ਵੇਖ ਰਹੇ ਹੋ।
ਬਿਲਕੁਲ ਨਵੀਂ ਹੈ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਵੀ ਕਾਰ ਹੈ।
ਠੀਕ ਹੈ।
ਟੱਚ ਪੈਨਲ ਨੈਵੀਗੇਸ਼ਨ ਕੰਪਨੀ ਦਾ ਹੀ ਆ ਜਾਂਦਾ ਇਹਦੇ 'ਚ।
ਹੂੰ ਹੂੰ
ਆਟੋ ਗੇਅਰ ਦੇ ਵਿੱਚ ਕਾਰ ਹੈ, ਸਟੀਅਰਿੰਗ ਦੇ ਕੰਟਰੋਲ ਹੈ, ਬਿਲਕੁਲ ਨਵੀਂ ਦਾ ਮਤਲਬ ਨਵੀਂ ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਡਾਇਮੰਡ ਕੱਟ ਅਲੋਏ ਵੀਲ, ਪ੍ਰੋਜੈਕਟਰ ਲਾਈਟਾਂ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਦੋ ਹਜ਼ਾਰ ਉੱਨੀ ਦੇ ਵਿੱਚ ਏਜੰਸੀ ਚੋਂ ਨਿਕਲੀ ਹੈ, ਬਟ ਮੈਨੂਫੈਕਚਰਿੰਗ ਅਠਾਰਾਂ ਦੀ ਹੈ।
ਠੀਕ ਹੈ।
ਤੁਹਾਨੂੰ ਸਵਿਫਟ ਜਾਂ ਡਿਜ਼ਾਇਰ ਦੇ ਵਿੱਚ ਪ੍ਰੋਜੈਕਟਰ ਲਾਈਟਾਂ ਨਹੀਂ ਮਿਲਣਗੀਆਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਨਵੀਂ ਕਾਰ ਲੈਣੀ ਹੋਵੇ ਨਿਕਲੇਗੀ ਗਿਆਰਾਂ ਤੋਂ ਸਾਢੇ ਗਿਆਰਾਂ ਲੱਖ ਰੁਪਏ ਦੀ।
ਆਪਣੇ ਕੋਲ ਕਿੰਨੇ ਦੀ ਫਿਰ?
ਆਪਾਂ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ, ਇੱਕੋ ਹੀ ਮੁੱਲ ਹੈ ਛੋਟਾ ਜਿਹਾ, ਪੰਜ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਿਆਂਗੇ।
ਹੂੰ ਠੀਕ ਹੈ।
ਸੌ ਪਰਸੈਂਟ ਤੱਕ ਲੋਨ ਦੀ ਅਵੇਲੇਬਿਲਿਟੀ ਆਪਣੇ ਕੋਲ ਹੈਗੀ ਹੈ ਜੀ, ਸਾਰਾ ਹੀ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
ਠੀਕ ਹੈ ਜੀ। ਹੂੰ ਠੀਕ ਹੈ।
ਪਹਿਲਾਂ ਉਹ ਪਹਿਲਾਂ ਪਾਓ, ਪਰ ਲੋਨ ਹੋਣਾ ਉਸੇ ਨੂੰ ਆ ਜਿਹਦੀ ਅਵੇਲੇਬਿਲਿਟੀ ਬਣਦੀ ਹੈ ਜੀ।
ਬੰਦ ਹੀ ਹੋਏ, ਬਿਲਕੁਲ ਬਿਲਕੁਲ।
ਹਾਂਜੀ।
ਲੈ ਵੀ ਦੋਸਤੋ, ਕੱਲੀ ਕੱਲੀ ਗੱਲ ਬਾਈ ਨੇ ਖੋਲਤੀ ਹੈ ਗੱਡੀ ਬਾਰੇ।